ਅਮਰਦਾਸ ਪਾਤਸ਼ਾਹ ਜੀ ਕਿਰਪਾ ਕਰਦੇ ਨੇ, Satgur sevan apna gur shabdi vichar, ਸਤਿਗੁਰ ਕਾ ਭਾਣਾ ਮੰਨ ਲੈਣ, ਹਰ ਨਾਮ ਰਖੇ ਉਰ ਧਾਰ। ਗੁਰਬਾਣੀ ਪੜ੍ਹਨ ਵਾਲਾ ਗੁਰਸਿੱਖ ਜਦੋਂ ਸਤਿਗੁਰ ਦੀ ਬਾਣੀ ਨੂੰ ਸਮਝਦਾ ਹੈ ਤੇ ਉਹਨੂੰ ਬਾਣੀ ਵਿੱਚੋਂ ਇੱਕ ਗੱਲ ਜਿਹੜੀ ਹੈ ਉਹ ਦ੍ਰਿੜ ਸਤਿਗੁਰ ਕਰਾਉਂਦੇ ਨੇ ਕਿ ਜਗਤ ਦੇ ਅੰਦਰ ਸਭ ਤੋਂ ਉੱਪਰ ਪਰਮਾਤਮਾ ਅਕਾਲ ਪੁਰਖ ਦਾ ਹੁਕਮ ਹੈ। ਜੇ ਅਸੀਂ ਮੋਟੇ ਤੌਰ ਤੇ ਗੁਰਬਾਣੀ ਦੇ ਸਮੁੱਚੇ ਫਲਸਫੇ ਨੂੰ ਸਮਝਦੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹ ਪਾਵਨ ਬਚਨ ਸੱਚ ਵਿੱਚ ਜੀਵਨ ਦਾ ਆਧਾਰ ਬਣਦੇ ਨੇ, ਜਿੱਥੇ ਸਤਿਗੁਰ ਕਹਿੰਦੇ ਨੇ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਇ। ਜੇ ਹੁਕਮ ਨੂੰ ਪਾਸੇ ਕਰ ਦਈਏ ਤੇ ਸਾਧ ਸੰਗਤ ਜੀ, ਜ਼ਿੰਦਗੀ ਦਾ ਹਰ ਕਰਮ ਹਉਮੈ ਬਣ ਜਾਂਦਾ ਹੈ। ਜੇ ਜੀਵਨ ਦੇ ਅੰਦਰ ਹੁਕਮ ਨੂੰ ਲੈ ਆਈਏ ਤੇ ਫਿਰ ਸਤਿਗੁਰ ਕਹਿੰਦੇ ਨੇ ਜੀਵਨ ਦੇ ਅੰਦਰ ਦੀ ਹਉਮੈ ਖਤਮ ਹੋ ਜਾਂਦੀ ਹੈ। ਹੁਕਮ ਸਮਝਣ ਵਾਲਾ ਕਦੇ ਜੀਵਨ ਦੇ ਅੰਦਰ ਹਉਮੈ ਦੇ ਵਿੱਚ ਨਹੀਂ ਰਹਿੰਦਾ ਤੇ ਹਉਮੈ ਵਿੱਚ ਜੀਵਨ ਜੀਣ ਵਾਲੇ ਨੂੰ ਕਦੇ ਹੁਕਮ ਦੀ ਸਮਝ ਨਹੀਂ ਆਉਂਦੀ। ਸਤਿਗੁਰ ਨੇ ਬਾਣੀ ਵਿੱਚ ਆਖਿਆ, ਪਾਤਸ਼ਾਹ ਕਹਿੰਦੇ ਨੇ ਨਾਮ ਦਾ ਤੇ ਹਉਮੈ ਦਾ, ਪਾਤਸ਼ਾਹ ਕਹਿੰਦੇ ਨੇ ਹਉਮੈ ਨਾਮੈ ਨਾਲ ਵਿਰੋਧ ਹੈ। ਪਾਤਸ਼ਾਹ ਕਹਿੰਦੇ ਨੇ ਦੋਏ ਨਾ ਵਸੈ ਇੱਕ ਥਾਏ। ਜੇ ਆਖੀਏ ਵੀ ਇੱਕ ਹਿਰਦੇ ਵਿੱਚ ਦੋਵੇਂ ਸਮਾ ਜਾਣ, ਇੱਕ ਹਿਰਦੇ ਵਿੱਚ ਬੰਦਾ ਹਉਮੈ ਵਿੱਚ ਵੀ ਜੀ ਲਏ ਤੇ ਉਹ ਆਖੇ ਵੀ ਮੈਂ ਰੱਬ ਦੇ ਹੁਕਮ ਵਿੱਚ ਵੀ ਹਾਂ, ਤੇ ਸਤਿਗੁਰ ਕਹਿੰਦੇ ਨੇ ਇਹ ਸੰਭਵ ਨਹੀਂ ਹੈ। ਇਸੇ ਕਰਕੇ ਬਾਣੀ ਨੇ ਬੜੇ ਪਿਆਰੇ ਬਚਨ ਆਖੇ। ਬਾਬਾ ਜੀ ਕਹਿੰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ।
ਹਉਮੈ ਮਿਟਣ ਦੀ ਦੇਰ ਹੈ, ਇਹ ਜੱਗ ਸੱਚੇ ਕੀ ਕੋਠੜੀ ਨਜ਼ਰ ਆ ਜਾਂਦੀ ਹੈ। ਤੇ ਜੇ ਹਉਮੈ ਵਿੱਚ ਜੀਵਾਂਗੇ ਤੇ ਫਿਰ ਸਮਝ ਆਂਦੀ ਹੈ ਵੀ ਹਮ ਕੀਆ ਹਮ ਕਰੇਂਗੇ ਹਮ ਮੂਰਖ ਗਾਵਾਰ। ਹੁਣ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਵਿਚਾਰ ਸਾਡੇ ਜੀਵਨ ਦਾ ਮੂਲ ਆਖੀਏ। ਪਾਤਸ਼ਾਹ ਕਹਿੰਦੇ ਨੇ ਹੁਕਮ ਨੂੰ ਬੂਝ ਲੈ। ਔਰ ਬਾਣੀ ਵਿੱਚ ਸਤਿਗੁਰ ਨੇ ਨਾ ਜਿਤਨੇ ਵੀ ਸ਼ਬਦ ਉਚਾਰਨ ਕੀਤੇ ਨੇ, ਇੱਕ ਓੰਕਾਰ ਤੋਂ ਲੈ ਕਰਕੇ 18 10 20 ਤੱਕ ਸਮੁੱਚੀ ਜਿਹੜੀ ਬਾਣੀ ਹੈ ਨਾ, ਉਹਦੇ ਵਿੱਚ ਦਾਤਾ ਜੀ ਨੇ ਸਾਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਹੁਕਮ ਸਮਝਣ ਦੀ ਸੋਝੀ ਦਿੱਤੀ ਹੈ। ਤੁਸੀਂ ਬਾਣੀ ਦਾ ਕੋਈ ਸ਼ਬਦ ਲੈ ਲਵੋ, ਚਲੋ ਆਪਾਂ ਮੋਟੇ ਤੌਰ ਤੇ ਇੱਕ ਸ਼ਬਦ ਦੀ ਗੱਲ ਹੀ ਕਰ ਲੈਂਦੇ ਹਾਂ। ਜੇ ਅਸੀਂ ਮੰਨ ਲਓ ਅੰਮ੍ਰਿਤ ਵੇਲੇ ਸਤਿਗੁਰਾਂ ਦਾ ਹੁਕਮ ਸੁਣਨੇ ਆ ਤੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਹੁਕਮ ਦੇ ਦਿੱਤਾ, ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ। ਪਾਤਸ਼ਾਹ ਕਹਿੰਦੇ ਨੇ ਜਿੰਦਾ ਤਨ ਹੈ, ਜਿੰਦਾ ਮਨ ਹੈ, ਧਨ ਵੀ ਹੁੰਦਾ ਹੀ ਹੈ। ਹੁਣ ਜਦੋਂ ਸਰੀਰ ਦੀ ਗੱਲ ਆਏ, ਵੈਸੇ ਇਹ ਬੜੀ ਬਰੀਕ ਗੱਲ ਹੈ ਸਾਧ ਸੰਗਤ, ਜਦੋਂ ਬੰਦਾ ਹਉਮੈ ਵਿੱਚ ਹੁੰਦਾ ਹੈ ਨਾ, ਧਨ ਦੀ ਗੱਲ ਤੇ ਬੜੀ ਦੂਰ ਹੈ। ਧਨ ਤੇ ਬੰਦਾ ਸਾਰੀ ਜ਼ਿੰਦਗੀ ਮੰਨਣ ਨੂੰ ਤਿਆਰ ਨਹੀਂ ਵੀ ਇਹ ਰੱਬ ਦਾ ਦਿੱਤਾ ਹੈ, ਉਹ ਤੇ ਕਹਿੰਦਾ ਨਹੀਂ ਇਹ ਤੇ ਮੇਰਾ ਹੈ। ਸਰੀਰ ਦੀ ਗੱਲ ਮੰਨਣ ਨੂੰ ਵੀ ਤਿਆਰ ਨਹੀਂ ਹੁੰਦਾ। ਜਦੋਂ ਬੰਦਾ ਆਪਣੇ ਆਸਰੇ ਤੇ ਹੁੰਦਾ ਨਾ, ਇਹਨੂੰ ਇੰਜ ਲੱਗਦਾ ਵੀ ਨਹੀਂ ਮੇਰੇ ਕਰਕੇ ਸੰਸਾਰ ਹੈ, ਮੇਰੇ ਕਰਕੇ ਦੁਨੀਆ ਹੈ। ਉਦੋਂ ਤੇ ਇਹ ਵੀ ਮੰਨਣ ਲਈ ਤਿਆਰ ਨਹੀਂ ਵੀ ਸਰੀਰ ਵੀ ਮੇਰਾ ਨਹੀਂ ਹੈ, ਸਰੀਰ ਵੀ ਪਰਮਾਤਮਾ ਦਾ ਦਿੱਤਾ ਹੋਇਆ ਹੈ। ਗੁਰਬਾਣੀ ਸਾਨੂੰ ਆਤਮਿਕ ਤੌਰ ਤੇ ਕਿੰਨਾ ਨਿਮਾਣਤਾ ਵਿੱਚ ਜੀਣਾ ਸਿਖਾਉਂਦੀ ਹੈ। ਦੇਖੋ ਨਾ, ਇੱਕ ਬੰਦਾ ਜੀਵਨ ਦੇ ਬੜੇ ਉੱਚੇ ਮਰਤਬੇ ਤੇ ਪਹੁੰਚਿਆ ਹੋਇਆ ਹੋਵੇ, ਬੜੇ ਉੱਚੇ ਮਰਤਬੇ ਦਾ ਮਤਲਬ ਹੈ ਬੜੀ ਉੱਚੀ ਪੋਜੀਸ਼ਨ ਤੇ ਹੋਵੇ ਸੰਸਾਰ ਦੇ ਵਿੱਚ, ਤੇ ਇੰਨੀ ਉੱਚੀ ਪੋਜੀਸ਼ਨ ਵਿੱਚ ਜੀਣ ਵਾਲੇ ਬੰਦੇ ਦੇ ਅੰਦਰ ਇਹ ਗੱਲ ਦਾ ਅਹਿਸਾਸ ਪੈਦਾ ਹੋ ਜਾਏ ਵੀ ਜਿਸ ਕਾ ਤਨ ਮਨ ਧਨ ਸਭ ਤਿਸ ਕਾ। ਚਲੋ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖ ਦਿਆਂ, ਗੱਲ ਹੋਰ ਸਮਝ ਵਿੱਚ ਆਏਗੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਜੀਵਨ ਦੀ ਇੱਕ ਬੜੀ ਪਿਆਰੀ ਘਟਨਾ।
ਇੱਕ ਮਾਤਾ ਬੜੀ ਗਰੀਬੜੀ ਹੈ, ਬਹੁਤ ਗਰੀਬੜੀ। ਉਹਦੇ ਸਿਰ ਨਾਲ ਨਾ ਉਹਦੇ ਸਿਰ ਤੇ ਉਹਦੇ ਸਿਰ ਦਾ ਸਾਈਂ, ਨਾ ਉਹਦੇ ਬੱਚੇ, ਕੱਲੀ ਜੀਵਨ ਜਿਉ ਰਹੀ ਹੈ। ਉਹਨੂੰ ਇਸ ਗੱਲ ਦੀ ਕਿਸੇ ਕੋਲੋਂ ਪਤਾ ਲੱਗਾ ਵੀ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਨਾ, ਉਹ ਪਾਰਸ ਦੀ ਨਿਆਈ ਨੇ। ਦੇਣ ਵਾਲੇ ਨੇ ਤੇ ਇੱਕ ਉਪਮਾ ਦਿੱਤੀ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲੋਂ ਜਿਹੜਾ ਜਾਂਦਾ ਹੈ ਨਾ, ਉਹ ਇੰਨੇ ਅੰਦਰੋਂ ਦਰਵਦੇ ਨੇ ਕਿਸੇ ਨੂੰ ਵੀ ਵੇਖ ਕੇ, ਮਤਲਬ ਐਸੀਆਂ ਐਸੀਆਂ ਘਟਨਾਵਾਂ ਨੇ ਉਹਨਾਂ ਦੇ ਜੀਵਨ ਦੀਆਂ। ਮੈਂ ਇਸ ਕਰਕੇ ਬੇਨਤੀ ਕਰ ਰਿਹਾ ਕਿਉਂਕਿ ਜਦੋਂ ਤੁਸੀਂ ਗੁਰਬਾਣੀ ਨੂੰ ਆਧਾਰ ਬਣਾਉਂਦੇ ਹੋ ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਰਾਜੇ ਚੁਲੀ ਨਿਆਉ ਕੀ। ਜਿਹੜਾ ਰਾਜੇ ਦਾ ਕਰਤੱਵ ਹੈ ਨਾ, ਰਾਜੇ ਦਾ ਜਿਹੜਾ ਕੰਮ ਹੈ ਉਹ ਹੈ ਨਿਆਂ ਕਰਨਾ। ਤੇ ਜਦੋਂ ਰਾਜਾ ਰਾਜ ਭਾਗ ਤੇ ਬਹਿੰਦਾ ਹੈ, ਜਦੋਂ ਗੱਦੀ ਤੇ ਬਹਿੰਦਾ ਹੈ, ਜੇ ਉਹ ਇਹ ਸੋਚ ਕੇ ਨਿਆਂ ਕਰਦਾ ਹੈ ਵੀ ਇਹ ਮੇਰਾ ਬੰਦਾ ਹੈ, ਇਹ ਕਿਸੇ ਹੋਰ ਦਾ ਹੈ, ਇਹ ਮੇਰੀ ਪਾਰਟੀ ਦਾ ਹੈ, ਉਹ ਕਿਸੇ ਹੋਰ ਪਾਰਟੀ ਦਾ ਹੈ, ਇਹ ਮੇਰੇ ਧਰਮ ਦਾ ਹੈ, ਉਹ ਕਿਸੇ ਹੋਰ ਧਰਮ ਦਾ ਹੈ, ਤੇ ਉਹ ਰਾਜਾ ਨਹੀਂ ਹੈ। ਸਤਿਗੁਰੂ ਉਹਨੂੰ ਰਾਜਾ ਨਹੀਂ ਕਹਿੰਦੇ। ਰਾਜਾ ਰਾਜ ਕਰਨ ਵਾਲੇ ਦਾ ਧਰਮ ਹੀ ਨਿਆਂ ਹੈ। ਤੇ ਨਿਆਂ ਕਰਨ ਲੱਗਿਆ ਰਾਜਾ ਕਦੀ ਇਹ ਨਹੀਂ ਵੇਖਦਾ ਵੀ ਵੱਡਾ ਕੌਣ ਹੈ, ਛੋਟਾ ਕੌਣ ਹੈ, ਮੇਰੇ ਧਰਮ ਦਾ ਕੌਣ ਹੈ, ਮੇਰੇ ਧਰਮ ਦਾ ਕੌਣ ਨਹੀਂ ਹੈ। ਉਹ ਨਿਆਂ ਕਰਦਾ ਹੈ। ਸਤਿਗੁਰੂ ਗੁਰੂ ਨਾਨਕ ਬਾਬਾ ਜੀ ਦੇ ਘਰ ਦੇ ਵਿੱਚ ਨਿਆਂ ਹੈ ਸਿਰਫ, ਉੱਥੇ ਕੋਈ ਵੀ ਹੋਵੇ। ਸਤਿਗੁਰ ਨੇ ਇਹ ਨਹੀਂ ਵੇਖਿਆ ਵੀ ਨਹੀਂ ਇਹ ਬੰਦਾ ਜੇ ਮੈਨੂੰ ਮੇਰਾ ਸਿੱਖ ਕਹਿੰਦਾ ਤੇ ਮੈਂ ਇਹਦੇ ਨਾਲ ਸੰਸਾਰ ਦੇ ਅੰਦਰ ਥੋੜਾ ਬਹੁਤਾ ਇਹਤਿਆਤ ਰੱਖ ਲਵਾਂ, ਨਹੀਂ ਇਹ ਹੈ ਤੇ ਆਖਰ ਮੇਰਾ ਹੀ ਹੈ ਨਾ। ਨਹੀਂ, ਗੱਲ ਉੱਥੇ ਸਿਰਫ ਫਿਰ ਹੁਕਮ ਤੇ ਆ ਜਾਂਦੀ ਹੈ। ਇਸ ਗਰੀਬੜੀ ਜਿਹੀ ਮਾਤਾ ਨੂੰ ਪਤਾ ਲੱਗਾ ਵੀ ਮਹਾਰਾਜਾ ਰਣਜੀਤ ਸਿੰਘ ਪਾਰਸ ਦੀ ਤਰ੍ਹਾਂ ਨੇ, ਵੀ ਜਿਹੜੇ ਕਿਤੇ ਬੰਦੇ ਉਹਨੂੰ ਛੋਹ ਵੀ ਜਾਣ, ਉਹ ਵੀ ਲੋਹੇ ਵਰਗੇ ਵੀ ਸੋਨਾ ਬਣ ਜਾਂਦੇ ਨੇ। ਮਤਲਬ ਤੇ ਇਹ ਸੀ ਵੀ ਮਹਾਰਾਜਾ ਰਣਜੀਤ ਸਿੰਘ ਦੀ ਛੋਹ ਕਿਸੇ ਨੂੰ ਮਿਲ ਜਾਏ, ਭਾਵ ਜੇ ਕਿਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲੋਂ ਕੋਈ ਅੱਤ ਦਾ ਗਰੀਬ ਵੀ ਚਲਾ ਜਾਏ ਤੇ ਉਹ ਜਦੋਂ ਆਪਣਾ ਦੁੱਖੜਾ ਮਹਾਰਾਜਾ ਦੇ ਸਾਹਮਣੇ ਰੋਂਦਾ ਨਾ, ਗੱਲ ਦੱਸਦਾ ਆਪਣੇ ਜੀਵਨ ਦੀ, ਮੈਨੂੰ ਜ਼ਰੂਰਤ ਕਿਸ ਦੀ ਹੈ, ਮਹਾਰਾਜਾ ਜੀ ਉਹਨੂੰ ਦੁਨੀਆ ਦੀਆਂ ਦੌਲਤਾਂ ਦੇ ਕੇ ਨਵਾਜ ਦਿੰਦੇ ਨੇ। ਹੁਣ ਉਹਨੂੰ ਵਿਚਾਰੀ ਨੂੰ ਇੰਨੀ ਕੁ ਗੱਲ ਸਮਝ ਆਈ, ਉਹਦੇ ਘਰ ਵਿੱਚ ਸਿਰਫ ਇੱਕ ਤਵਾ ਸੀ ਜਿਹਦੇ ਤੇ ਉਹ ਦੋ ਵਕਤ ਦੀ ਰੋਟੀ ਬਣਾਉਂਦੀ ਸੀ, ਲੋਹੇ ਦੀ ਚੀਜ਼। ਉਹ ਲੋਹੇ ਦਾ ਤਵਾ ਲੈ ਕੇ ਚਲੀ ਗਈ। ਮਹਾਰਾਜਾ ਰਣਜੀਤ ਸਿੰਘ ਦਾ ਕਾਫਲਾ ਲੰਘ ਰਿਹਾ ਸੀ।
ਉਹ ਯਤਨ ਕਰਕੇ ਕਾਫਲੇ ਦੇ ਅੰਦਰ ਚਲੀ ਗਈ ਤੇ ਉਹ ਅੱਖ ਬਚਾਉਂਦਿਆਂ ਹੋਇਆਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲੋਂ ਚਲੀ ਗਈ ਤੇ ਜਾ ਕੇ ਉਹ ਜਿਹੜਾ ਲੋਹੇ ਦਾ ਤਵਾ ਸੀ ਨਾ, ਉਹ ਆਪਣੇ ਝੋਲੇ ਵਿੱਚੋਂ ਕੱਢ ਕੇ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਲਾ ਦਿੱਤਾ। ਗੱਲ ਤੇ ਇਹ ਸੀ ਵੀ ਮਹਾਰਾਜਾ ਰਣਜੀਤ ਸਿੰਘ ਜੀ ਪਾਰਸ ਨੇ, ਲੋਹਾ ਟੱਚ ਕਰੇਗਾ, ਮੇਰਾ ਤਵਾ ਸੋਨੇ ਦਾ ਹੋ ਜਾਏਗਾ, ਮੇਰੇ ਕੋਲ ਚਾਰ ਪੈਸੇ ਆ ਜਾਣਗੇ। ਭਾਵਨਾ ਤੇ ਉਹਦੀ ਇਹ ਸੀ। ਹੁਣ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲੋਂ ਗਈ, ਉਹਨੇ ਤਵਾ ਲਾਇਆ, ਤਵਾ ਸੀ ਕਾਲਾ, ਕੱਪੜੇ ਵੀ ਕਾਲੇ ਹੋ ਗਏ। ਜਿਹੜੇ ਚਾਰ ਚੁਫੇਰੇ ਅਹਿਲਕਾਰ ਸੀ, ਜਿਹੜੇ ਨੌਜਵਾਨ ਖੜੇ ਸੀ, ਉਹਨਾਂ ਨੇ ਮਾਤਾ ਨੂੰ ਪਕੜ ਲਿਆ। ਮਹਾਰਾਜਾ ਰਣਜੀਤ ਸਿੰਘ ਕਹਿੰਦੇ, ਰੁਕੋ। ਪੁੱਛਿਆ, ਮਾਤਾ ਕੀ ਗੱਲ ਵੀ ਇਹ ਕਾਰਜ ਤੂੰ ਕਿਉਂ ਕੀਤਾ, ਇਹ ਕਿਉਂ ਤੂੰ ਤਵਾ ਲਿਆ ਕੇ ਤੇ ਮੇਰੇ ਕੱਪੜਿਆਂ ਨੂੰ ਲਾਇਆ, ਆਖਰ ਕਾਰਨ ਤੇ ਕੋਈ ਹੋਏਗਾ। ਮਾਤਾ ਕਹਿਣ ਲੱਗੀ, ਮੈਨੂੰ ਪਤਾ ਲੱਗਾ ਸੀ ਕਿ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਨਾ, ਉਹ ਪਾਰਸ ਦੀ ਤਰ੍ਹਾਂ ਨੇ, ਤੇ ਮੇਰੇ ਗਰੀਬੜੀ ਦੇ ਕੋਲੋਂ ਘਰ ਵਿੱਚ ਕੁਝ ਨਹੀਂ, ਮੈਂ ਬੜਾ ਔਖਾ ਜੀਵਨ ਜੀ ਰਹੀ ਹਾਂ, ਨਾ ਮੇਰੇ ਸਿਰ ਤੇ ਸਾਈਂ, ਨਾ ਮੇਰਾ ਕੋਈ ਬੱਚਾ, ਮੈਂ ਇੰਨੀ ਗਰੀਬੜੀ ਆ। ਇੰਨਾ ਨਿਮਾਣਤਾ ਵਿੱਚ ਉਹਨੇ ਸ਼ਬਦ ਬੋਲੇ ਵੀ ਦੋ ਵਕਤ ਦੀ ਰੋਟੀ ਵੀ ਕਈ ਵਾਰੀ ਖਾਣੀ ਔਖੀ ਹੋ ਜਾਂਦੀ ਏ। ਬਸ ਮੇਰੇ ਘਰ ਦੇ ਅੰਦਰ ਇੱਕ ਆਹ ਲੋਹੇ ਦਾ ਤਵਾ ਸੀ, ਮੈਨੂੰ ਕਿਸੇ ਤੋਂ ਪਤਾ ਲੱਗਾ ਵੀ ਤੁਸੀਂ ਪਾਰਸ ਹੋ, ਮੈਂ ਤਵਾ ਲੈ ਕੇ ਆ ਗਈ ਤੇ ਤੁਹਾਨੂੰ ਛੁਆ ਦਿੱਤਾ ਵੀ ਸੋਨੇ ਦਾ ਬਣ ਜਾਏ। ਮਹਾਰਾਜਾ ਰਣਜੀਤ ਸਿੰਘ ਜੀ ਨੇ ਸੇਵਕਾਂ ਨੂੰ ਆਖਿਆ ਵੀ ਮਾਤਾ ਜੀ ਨੂੰ ਲੈ ਜਾਓ, ਇਹਦੇ ਘਰ ਜਿਸ ਚੀਜ਼ ਦੀ ਵੀ ਜ਼ਰੂਰਤ ਹੋਵੇ, ਅੱਜ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਇਹਦਾ ਪੁੱਤਰ ਹੈ, ਇਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ ਚਾਹੀਦੀ। ਰਾਜੇ ਚੁਲੀ ਨਿਆਉ ਕੀ। ਰਾਜਾ ਇਹ ਨਹੀਂ ਵੇਖਦਾ ਹੈਗਾ ਵੀ ਨਹੀਂ, ਜੇ ਮੈਂ ਤਖਤ ਤੇ ਬੈਠਾ, ਜੇ ਮੈਂ ਇੰਨੀ ਵੱਡੀ ਸੱਤਾ ਦਾ ਮਾਲਕ ਹਾਂ, ਤੇ ਮੇਰੇ ਅੰਦਰ ਕੀ ਖਿਆਲ ਹੋਣਾ ਚਾਹੀਦਾ ਹੈ। ਉਹਦੇ ਜੀਵਨ ਦਾ ਨਿਆਂ ਧਰਮ ਹੈ, ਨਿਆਂ ਕਰਨਾ ਉਹਦਾ ਧਰਮ ਹੈ। ਇਸੇ ਕਰਕੇ ਸਤਿਗੁਰੂ ਜੀ ਨੇ ਬਾਣੀ ਵਿੱਚ ਇਹ ਸ਼ਬਦ ਆਖੇ ਨੇ। ਪਾਤਸ਼ਾਹ ਜੀ ਕਹਿੰਦੇ ਨੇ, ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ। ਉਹਨੂੰ ਸਮਝ ਆ ਗਈ, ਤਨ ਵੀ ਮੇਰਾ ਨਹੀਂ, ਮਨ ਵੀ ਮੇਰਾ ਨਹੀਂ ਤੇ ਧਨ ਵੀ ਮੇਰਾ ਨਹੀਂ। ਮਾਫ ਕਰਨਾ, ਜੇ ਧਨ ਵੀ ਮੇਰਾ ਹੋਵੇ ਤੇ ਫਿਰ ਧਨ ਮੇਰੇ ਕੋਲੋਂ ਜਾਏ ਕਿਉਂ? ਜਿਹੜੀ ਚੀਜ਼ ਬੰਦੇ ਦੀ ਆਪਣੀ ਹੁੰਦੀ ਹੈ, ਇਹੀ ਕਾਰਨ ਹੈ ਦੁਨੀਆ ਦੇ ਅੰਦਰ ਕੋਈ ਵੀ ਚੀਜ਼ ਸਤਿਗੁਰ ਕਹਿੰਦੇ ਨੇ ਤੇਰੀ ਆਪਣੀ ਨਹੀਂ ਹੈ। ਕਿਉਂ? ਕਿਉਂਕਿ ਉਹ ਸਦਾ ਤੇਰੇ ਕੋਲ ਰਹਿਣ ਵਾਲੀ ਨਹੀਂ ਹੈ। ਜੇ ਤੇਰੀ ਆਪਣੀ ਹੋਵੇ ਤੇ ਪਾਤਸ਼ਾਹ ਕਹਿੰਦੇ ਨੇ, ਆਪਣ ਲਿਆ ਜੇ ਮਿਲੈ ਵਿਛੜ ਕਿਉ ਰੋਵਨ। ਜੇ ਤੈਨੂੰ ਆਪਣੀ ਤਾਕਤ ਨਾਲ, ਆਪਣੇ ਬਲ ਨਾਲ ਕੁਝ ਮਿਲਿਆ ਤੇ ਪਾਤਸ਼ਾਹ ਕਹਿੰਦੇ ਨੇ ਫਿਰ ਜਦੋਂ ਵਿਛੜ ਜਾਂਦਾ, ਉਹਦੇ ਤੋਂ ਦੂਰ ਹੋ ਜਾਂਦਾ, ਫਿਰ ਰੋਣਾ ਕਿਉਂ ਹੈ? ਤੇਰਾ ਰੋਣਾ ਇਹ ਸਿੱਧ ਕਰਦਾ ਹੈ ਵੀ ਤੇਰੀ ਚੀਜ਼ ਨਹੀਂ ਹੈ।
ਨਾ ਤੇਰੇ ਕੋਲੋਂ ਤੇਰੇ ਬਲ ਨਾਲ ਆਈ ਹੈ। ਹੁਣ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਇਹ ਗੱਲ ਸਿਖਾ ਰਹੇ ਨੇ। ਸਾਹਿਬ ਜੀ ਅੱਜ ਜਿਹੜੇ ਬਚਨ ਕਰਦੇ ਨੇ, ਸਾਹਿਬ ਕਹਿੰਦੇ ਨੇ Satgur sevan apna gur shabdi vichar। ਜਿਹੜੇ ਗੁਰੂ ਦੇ ਸ਼ਬਦ ਨੂੰ ਵਿਚਾਰਦੇ ਨੇ, ਵਿਚਾਰਨ ਦਾ ਮਤਲਬ ਹੈ ਜਿਹੜੇ ਗੁਰੂ ਦੇ ਸ਼ਬਦ ਨੂੰ ਸੁਰਤ ਵਿੱਚ ਟਿਕਾ ਲੈਂਦੇ ਨੇ। ਵਿਚਾਰਨ ਦਾ ਮਤਲਬ ਹੈ ਗੁਰੂ ਦੇ ਸ਼ਬਦ ਨਾਲ ਸੁਰਤ ਨੂੰ ਜੋੜਨਾ। ਧਿਆਨ ਦੇਣਾ, ਜਿਹੜਾ ਸਿਰਫ ਬਾਹਰੀ ਤੌਰ ਤੇ ਵਿਚਾਰਨਾ ਹੈ, ਕਿਉਂਕਿ ਜੇ ਕੱਲੀ ਵਿਚਾਰ ਦੀ ਗੱਲ ਕਰੀਏ, ਮੈਂ ਤੁਹਾਡੇ ਸਾਹਮਣੇ ਸਤਿਗੁਰ ਦੇ ਸ਼ਬਦ ਦੀ ਵਿਚਾਰ ਕਰ ਰਿਹਾ, ਮੈਂ ਇਹਨਾਂ ਅੱਖਰਾਂ ਨੂੰ ਪੜ੍ਹ ਕੇ ਆਇਆ, ਮੈਂ ਤੁਹਾਡੇ ਸਾਹਮਣੇ ਵਿਚਾਰ ਦਿੱਤਾ, ਇਹ ਹੈ ਅੱਖਰੀ ਗਿਆਨ। ਬਾਬਾ ਕਬੀਰ ਸਾਹਿਬ ਜੀ ਦਾ ਤੁਸੀਂ ਇੱਕ ਸ਼ਬਦ ਪੜ੍ਹਦੇ ਹੋ ਕਈ ਵਾਰੀ ਹੁਕਮ ਰੂਪ ਵਿੱਚ, ਬਾਬਾ ਜੀ ਕਹਿੰਦੇ ਨੇ ਕਿਆ ਪੜ੍ਹੀਐ ਕਿਆ ਗੁਣੀਐ। ਹੁਣ ਉੱਥੇ ਸ਼ਬਦ ਹੈ ਪੜ੍ਹੀਐ, ਪੜ੍ਹੀਐ ਦਾ ਮਤਲਬ ਹੈ ਪੜ੍ਹਨਾ। ਫਿਰ ਸ਼ਬਦ ਹੈ ਗੁਣੀਐ, ਗੁਣੀਐ ਦਾ ਮਤਲਬ ਹੈ ਵਿਚਾਰਨਾ। ਬਾਬਾ ਜੀ ਕਹਿੰਦੇ ਨੇ ਤੇਰਾ ਪੜ੍ਹਨਾ, ਤੇਰਾ ਵਿਚਾਰਨਾ, ਕਿਆ ਪੜ੍ਹੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਵੇਦਾਂ ਪੁਰਾਨਾਂ ਨੂੰ ਸੁਣਨਾ, ਪੜ੍ਹਨਾ, ਵਿਚਾਰਨਾ। ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਬਾਬਾ ਜੀ ਕਹਿੰਦੇ ਨੇ ਫਿਰ ਪੜ੍ਹ ਕੇ ਸੁਣ ਕੇ ਕੀ ਲਾਭ ਹੋਇਆ? ਬਾਬਾ ਜੀ ਕਹਿੰਦੇ ਨੇ ਜੇ ਤੇਰੇ ਜੀਵਨ ਅੰਦਰ ਕੀਤੀ ਹੋਈ ਕਿਰਿਆ ਦੇ ਕਾਰਨ ਤੂੰ ਜਿਸ ਕਰਕੇ ਉਹ ਕਿਰਿਆ ਕੀਤੀ ਹੈ, ਬਾਬਾ ਜੀ ਕਹਿੰਦੇ ਨੇ ਜੇ ਉਹਦਾ ਫਲ ਹੀ ਤੈਨੂੰ ਨਹੀਂ ਮਿਲਿਆ, ਤੱਤ ਹੀ ਤੈਨੂੰ ਨਹੀਂ ਮਿਲਿਆ, ਕੀਤਾ ਤੇ ਤੂੰ ਇਸ ਕਰਕੇ ਸੀ ਵੀ ਮੈਂ ਰੱਬ ਨਾਲ ਜੁੜ ਜਾਵਾਂ, ਤੇ ਜੇ ਤੂੰ ਜੁੜਿਆ ਹੀ ਨਹੀਂ ਉਹਦੇ ਨਾਲ, ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਫਿਰ ਤੇਰਾ ਪੜ੍ਹਨਾ, ਤੇਰਾ ਸੁਣਨਾ, ਤੇਰਾ ਵਿਚਾਰਨਾ ਕੋਈ ਅਰਥ ਨਹੀਂ ਰੱਖਦਾ। ਇਹਦਾ ਮਤਲਬ ਹੈ ਜੇ ਮੇਰਾ ਵਿਚਾਰਿਆ ਵੀ ਮੈਨੂੰ ਜੀਵਨ ਦੇ ਕਿਸੇ ਤੱਤ ਤੇ ਨਹੀਂ ਲੈ ਕੇ ਜਾ ਰਿਹਾ, ਤੇ ਮੇਰੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਫਿਰ ਤੇਰੇ ਵਿਚਾਰਨ ਦਾ ਵੀ ਲਾਭ ਨਹੀਂ। ਇਸੇ ਕਰਕੇ ਜਦੋਂ ਵਿਚਾਰ ਸ਼ਬਦ ਆਉਂਦੀ ਹੈ ਨਾ, ਇਹਦਾ ਮਤਲਬ ਹੈ ਸੁਰਤ ਦਾ ਸ਼ਬਦ ਵਿੱਚ ਜੁੜੇ ਹੋਣਾ। ਜਦੋਂ ਸੁਰਤ ਸ਼ਬਦ ਵਿੱਚ ਜੁੜ ਜਾਏਗੀ, ਫਿਰ ਸੁਰਤ ਸ਼ਬਦ ਤੋਂ ਬਿਨਾਂ ਨਹੀਂ ਕਰਮ ਕਰੇਗੀ। ਫਿਰ ਸੁਰਤ ਦੇ ਵਿੱਚ ਪੈਦਾ ਹੋਣ ਵਾਲਾ ਹਰ ਸ਼ਬਦ ਗੁਰੂ ਦਾ ਸ਼ਬਦ ਹੋਏਗਾ। ਇਸੇ ਕਰਕੇ ਸਤਿਗੁਰ ਕਹਿੰਦੇ ਨੇ Satgur sevan apna gur shabdi vichar। ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨਾਲ ਸੁਰਤ ਜੋੜੀ, ਉਹਨਾਂ ਨੇ ਆਪਣੇ ਸਤਿਗੁਰ ਨੂੰ ਸੇਵਿਆ, ਆਪਣੇ ਸਤਿਗੁਰ ਨੂੰ ਯਾਦ ਕੀਤਾ, ਆਪਣੇ ਸਤਿਗੁਰ ਦੇ ਸ਼ਬਦ ਨੂੰ ਦ੍ਰਿੜ ਕੀਤਾ ਆਪਣੇ ਜੀਵਨ ਦੇ ਅੰਦਰ। ਤੇ ਪਾਤਸ਼ਾਹ ਕਹਿੰਦੇ ਨੇ ਸਤਿਗੁਰ ਕਾ ਭਾਣਾ ਮੰਨ ਲੈਨ। ਉਹਨਾਂ ਆਪਣੇ ਸਤਿਗੁਰ ਦੇ ਭਾਣੇ ਨੂੰ, ਰਜ਼ਾ ਨੂੰ ਮੰਨ ਲਿਆ, ਉਹਨਾਂ ਨੇ ਮੰਨਿਆ। ਧਿਆਨ ਦੇਣਾ, ਭਾਣਾ ਮੰਨਣ ਦੇ ਲਈ ਭਾਣੇ ਦੀ ਸਮਝ ਹੋਣੀ ਬੜੀ ਜ਼ਰੂਰੀ। ਜਿਹੜੀ ਮੈਂ ਗੱਲ ਪਹਿਲਾਂ ਕੀਤੀ, ਹੁਕਮ। ਹੁਕਮ ਉਦੋਂ ਕੋਈ ਮੰਨੇਗਾ ਜਦੋਂ ਉਹਨੂੰ ਹੁਕਮ ਦੀ ਸਮਝ ਹੋਏਗੀ। ਜਿਹਨੂੰ ਹੁਕਮ ਦੀ ਸਮਝ ਹੀ ਨਹੀਂ, ਹੁਕਮ ਮੰਨ ਨਹੀਂ ਸਕਦਾ। ਧਿਆਨ ਦੇਣਾ, ਔਰ ਹੁਕਮ ਨੂੰ ਮੰਨਣ ਦੇ ਲਈ ਸਮਝਣਾ ਪੈਣਾ ਤੇ ਸਮਝਣ ਦੇ ਲਈ ਗੁਰੂ ਦੀ ਗੋਦ ਵਿੱਚ ਬੈਠਣਾ ਪੈਣਾ ਹੈ।
ਇਹ ਇੱਕ ਇਸ ਤਰ੍ਹਾਂ ਦੇ ਵਿਚਾਰ ਹੈ ਜਿਵੇਂ ਕੋਈ ਆਖੇ ਵੀ ਪੜ੍ਹਨਾ ਹੈ ਮੈਂ, ਪਰ ਪੜ੍ਹਨ ਦੇ ਲਈ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਪੜ੍ਹਨ ਦੇ ਲਈ ਤੈਨੂੰ ਪਾਠਸ਼ਾਲਾ ਤੱਕ ਜਾਣਾ ਪੈਣਾ ਹੈ, ਤੈਨੂੰ ਕਲਾਸ ਵਿੱਚ ਬੈਠਣਾ ਪੈਣਾ ਹੈ, ਤੈਨੂੰ ਸੁਣਨਾ ਪੈਣਾ ਹੈ, ਤੈਨੂੰ ਸਮਝਣਾ ਪੈਣਾ ਹੈ, ਕਮਾਉਣਾ ਪੈਣਾ ਹੈ। ਹੁਣ ਇਹ ਗੱਲ ਦਾਤਾ ਜੀ ਕਹਿੰਦੇ ਨੇ, ਜਿਨ੍ਹਾਂ ਨੇ ਮੰਨ ਲਿਆ ਸਤਿਗੁਰ ਕਾ ਭਾਣਾ ਮੰਨ ਲੈਣ, ਫਿਰ ਉਹ ਕੀ ਕਰਦੇ ਨੇ? ਭਾਣੇ ਨੂੰ ਮੰਨ ਲੈਂਦੇ ਨੇ, ਹੁਕਮ ਨੂੰ ਮੰਨ ਲੈਂਦੇ ਨੇ। ਕਿਹੜੇ ਹੁਕਮ ਨੂੰ ਮੰਨਦੇ ਨੇ? ਜਿਨ੍ਹਾਂ ਦੇ ਸੁਰਤ ਵਿੱਚ ਸ਼ਬਦ ਟਿਕਿਆ ਹੈ, ਜਿਨ੍ਹਾਂ ਨੇ ਆਪਣੇ ਸਤਿਗੁਰ ਨੂੰ ਸੇਵਿਆ। ਮਾਫ ਕਰਨਾ, ਮੇਰੇ ਤਰ੍ਹਾਂ ਨਹੀਂ, ਮੈਂ ਜੇ ਸੋਚਾਂ ਵੀ ਨਹੀਂ ਮੈਂ ਤੇ ਗੁਰੂ ਘਰ ਦੀ ਛੱਤ ਥੱਲੇ ਰਹਿਣਾ, ਮੈਂ ਗੁਰੂ ਨਾਲ ਅੱਤ ਦਾ ਜੁੜਿਆ ਹੋਇਆ, ਤੇ ਮੇਰਾ ਜੁੜਾਵ ਦਿਖਾਵਾ ਤੇ ਹੋ ਸਕਦਾ ਹੈ, ਪਰ ਮੇਰਾ ਜੁੜਾਵ ਮੈਨੂੰ ਸੱਚ ਵਿੱਚ ਮੇਰੇ ਮਾਲਕ ਦੇ ਚਰਨਾਂ ਨਾਲ ਜੋੜ ਨਹੀਂ ਸਕਦਾ। ਦੋਨਾਂ ਚੀਜ਼ਾਂ ਦੇ ਵਿੱਚ ਫਰਕ ਹੈ। ਸਤਿਗੁਰ ਨੇ ਕਿਉਂ ਕਿਹਾ? ਜਦੋਂ ਕੋਈ ਬੰਦਾ ਤੀਰਥ ਤੇ ਜਾ ਰਿਹਾ ਹੈ, ਉੱਥੇ ਜਾ ਕੇ ਚੁੱਭੀ ਲਾਉਂਦਾ ਪਾਣੀ ਦੇ ਵਿੱਚ, ਤੇ ਉਹ ਸੋਚਦਾ ਵੀ ਮੈਂ ਨਹਾਉਣ ਦੇ ਨਾਲ ਮੇਰੇ ਕੀਤੇ ਹੋਏ ਪਾਪ ਉਤਰ ਗਏ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜੇ ਇਹ ਕਿਰਿਆ ਕਰਮ ਕਾਂਡ ਹੈ, ਜੇ ਸਿਰਫ ਤੇਰੀ ਕੀਤੀ ਹੋਈ ਕਿਰਿਆ ਇਸ ਕਰਕੇ ਹੈ ਵੀ ਮੇਰੇ ਪਾਪ ਉਤਰ ਗਏ, ਦੁਬਾਰਾ ਬਹੁਰ ਕਮਾਵੇ ਹੋਏ ਨਿਸ਼ੰਕ, ਮੈਂ ਹੋਰ ਨਿਸ਼ੰਕ ਹੋ ਕੇ ਕਮਾਵਾਂਗਾ, ਤੇ ਦਾਤਾ ਜੀ ਕਹਿੰਦੇ ਨੇ ਫਿਰ ਤੇਰੀ ਚੁੱਭੀ ਲਾਈ ਦਾ ਕੋਈ ਫਾਇਦਾ ਨਹੀਂ। ਹਾਂ, ਜੇ ਤੂੰ ਪਾਣੀ ਵਿੱਚ ਚੁੱਭੀ ਲਾ ਰਿਹਾ, ਉੱਥੇ ਚੁੱਭੀ ਲਾਉਂਦਿਆਂ ਹੋਇਆਂ ਤੇਰੇ ਨਾਲ ਹੋਰ ਲੋਕ ਵੀ ਜਿਹੜੇ ਪਾਣੀ ਵਿੱਚ ਨਹਾ ਰਹੇ ਨੇ, ਉਹਨਾਂ ਦੇ ਵਿੱਚ ਕੋਈ ਬ੍ਰਾਹਮਣ ਹੈ, ਕੋਈ ਖੱਤਰੀ ਹੈ, ਕੋਈ ਸ਼ੂਦਰ ਹੈ, ਕੋਈ ਨੀਵਾਂ ਹੈ, ਕੋਈ ਉੱਚਾ ਹੈ, ਕੋਈ ਉੱਚੀ ਜਾਤ ਦਾ ਹੈ। ਜੇ ਤੇ ਉਹਦੇ ਨਾਲ ਚੁੱਭੀ ਲਾਉਂਦਿਆਂ ਤੇਰੇ ਮਨ 'ਚ ਇਹ ਖਿਆਲ ਆ ਗਿਆ ਹੈ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਜੇ ਤੈਨੂੰ ਸਮਝ ਆ ਗਈ ਏਕ ਪਿਤਾ ਏਕਸ ਕੇ ਹਮ ਬਾਰਿਕ, ਤੇ ਸਤਿਗੁਰ ਕਹਿੰਦੇ ਨੇ ਫਿਰ ਤੇਰੀ ਚੁੱਭੀ ਲਾਈ ਦਾ ਵੀ ਫਾਇਦਾ ਹੈ। ਫਿਰ ਤੇਰੇ ਅੰਦਰੋਂ ਉਸ ਪਾਣੀ ਦੇ ਵਿੱਚ ਲਾਈ ਹੋਈ ਚੁੱਭੀ ਨੇ ਤੇਰੇ ਅੰਦਰ ਦੇ ਮੇਰ ਤੇਰ ਨੂੰ ਖਤਮ ਕਰ ਦਿੱਤਾ, ਤੇਰੇ ਅੰਦਰ ਦੀ ਮੇਰ ਤੇਰ ਦੀ ਭਾਵਨਾ, ਉੱਚੇ ਨੀਵੇਂ ਦੀ ਭਾਵਨਾ ਨੂੰ ਖਤਮ ਕਰ ਦਿੱਤਾ। ਤੇ ਜੇ ਨਹੀਂ, ਤੇ ਪਾਤਸ਼ਾਹ ਕਹਿੰਦੇ ਨੇ ਫਿਰ ਉਹ ਇੱਕ ਦਿਖਾਵਾ ਹੈ, ਉਹ ਇੱਕ ਕਰਮ ਕਾਂਡ ਹੈ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਸਤਿਗੁਰ ਕਾ ਭਾਣਾ ਮਨ ਲੈਨ ਹਰ ਨਾਮ ਰੱਖੈ ਉਰ ਧਾਰ। ਉਹ ਪ੍ਰਮਾਤਮਾ ਦੇ ਨਾਮ ਨੂੰ ਉਰ, ਉਰ ਕਹਿੰਦੇ ਨੇ ਹਿਰਦੇ ਨੂੰ, ਹਿਰਦੇ ਵਿੱਚ ਧਾਰ ਲੈਂਦੇ ਨੇ। ਹਿਰਦੇ ਵਿੱਚ ਧਾਰਨ ਦਾ ਮਤਲਬ ਹੁੰਦਾ ਹੈ ਨਾਮ ਦਾ ਹਿਰਦੇ ਦੇ ਵਿੱਚ ਵਸਿਆ ਹੋਣਾ। ਕੋਈ ਵੀ ਕਰਮ ਜਦੋਂ ਆਪਾਂ ਕਰਨੇ ਆ ਸਾਧ ਸੰਗਤ, ਕਰਮ ਕਰਨ ਲੱਗਿਆਂ ਅਸੀਂ ਆਪਣੇ ਮਨ ਤੋਂ, ਉਹਨੂੰ ਬਾਣੀ ਵਿੱਚ ਆਖਿਆ ਮਨ ਤੋਂ ਸੋਚਣਾ, ਆਪਾਂ ਕਹਿੰਦੇ ਆ ਦਿਮਾਗ ਤੋਂ ਸੋਚਣਾ, ਬਾਣੀ ਵਿੱਚ ਸ਼ਬਦ ਹੈ ਹਿਰਦੇ ਤੋਂ ਸੋਚਣਾ। ਇਹ ਸਾਰੇ ਸ਼ਬਦ ਕਾਮਨ ਨੇ। ਹੁਣ ਦਾਤਾ ਜੀ ਕਹਿੰਦੇ ਨੇ ਜਦੋਂ ਤੇਰੇ ਅੰਦਰ ਸ਼ਬਦ ਟਿਕਿਆ ਹੋਏਗਾ, ਤੇਰਾ ਸੋਚਣਾ ਸ਼ਬਦ ਦੇ ਆਧਾਰ ਤੇ ਹੋਏਗਾ। ਜੇ ਮੇਰੇ ਅੰਦਰ ਹੀ ਸ਼ਬਦ ਨਹੀਂ, ਮੇਰਾ ਸੋਚਣਾ ਸ਼ਬਦ ਦੇ ਆਧਾਰ ਤੇ ਨਹੀਂ ਹੋਏਗਾ।
ਮੇਰਾ ਸ਼ਬਦ ਸੋਚਣ ਜਿਹੜੀ ਮੇਰੀ ਅੰਦਰੋਂ ਨਿਕਲੀ ਹੋਈ ਸੁਰਤ ਵਿੱਚੋਂ ਵਿਚਾਰ ਹੈ, ਉਹ ਮੇਰੇ ਮਨ ਦੀ ਹੋਏਗੀ। ਔਰ ਜਿਹੜੀ ਮਨ ਦੀ ਸੋਚ ਹੈ, ਉਹਨੂੰ ਸਤਿਗੁਰ ਨੇ ਮਨ ਮੂਰਖ ਆਖਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਐਥੈ ਉਥੈ ਮੰਨੀਅਨ। ਉਹ ਜਿਹੜੇ ਗੁਰਮੁਖ ਪਿਆਰੇ ਨੇ, ਉਹ ਇੱਥੇ ਭਾਵ ਇਸ ਸਮੇਂ ਦੇ ਅੰਦਰ, ਉੱਥੇ ਦਾ ਮਤਲਬ ਹੈ ਉਸ ਥਾਂ ਦੇ ਉੱਪਰ, ਉਧਰ ਆਉਣ ਵਾਲੇ ਸਮੇਂ ਵਿੱਚ, ਮੰਨੀਅਨ ਦਾ ਮਤਲਬ ਹੈ ਸਤਿਕਾਰੇ ਜਾਣੇ, ਮੰਨੇ ਜਾਣੇ, ਪ੍ਰਵਾਨ ਹੋ ਜਾਣੇ। ਉਹ ਸਤਿਗੁਰ ਕਹਿੰਦੇ ਨੇ ਹੁਣ ਵੀ ਪ੍ਰਵਾਨ ਹੋ ਗਏ, ਅੱਗੇ ਵੀ ਪ੍ਰਵਾਨ ਹੋ ਗਏ। ਉਹਨਾਂ ਦਾ ਇਹ ਸਮਾਂ ਵੀ ਸਫਲ ਹੈ, ਅਗਲਾ ਸਮਾਂ ਵੀ ਸਫਲ ਹੈ। ਹਰ ਨਾਮ ਲੱਗੇ ਵਪਾਰ, ਜਿਹੜੇ ਪਰਮਾਤਮਾ ਦੇ ਨਾਮ ਦਾ ਵਪਾਰ ਕਰਦੇ ਨੇ, ਜਿਹੜੇ ਨਾਮ ਦੇ ਵਪਾਰੀ ਹੋ ਗਏ। ਤਾਂ ਹੀ ਸਤਿਗੁਰ ਨੇ ਬਾਣੀ ਵਿੱਚ ਆਖਿਆ ਨਾ, ਦਾਤਾ ਜੀ ਕਹਿੰਦੇ ਨੇ, ਮੇਰੇ ਮਾਲਕ ਜੀ, ਮੈਂ ਤੇਰੇ ਨਾਮ ਦਾ ਵਪਾਰੀ ਬਣ ਗਿਆ। ਬਾਬਾ ਰਵਿਦਾਸ ਜੀ ਦਾ ਬਚਨ ਨਾ, ਸਤਿਗੁਰ ਜੀ, ਇੱਕ ਨਿਰਗੁਣ ਬੈਲ ਹਮਾਰ ਰਮਈਏ ਸੋ ਮੇਰੀ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਮੇਰੇ ਸਤਿਗੁਰ ਜੀ, ਮੈਂ ਤੇਰੇ ਦਰ ਦਾ ਵਪਾਰੀ ਹਾਂ, ਪਰ ਮੈਂ ਕਰਾਂ ਕੀ, ਜਿਹੜਾ ਮੇਰਾ ਮਨ ਹੈ ਦਾਤਾ ਜੀ ਇੱਕ ਨਿਰਗੁਣ ਬੈਲ ਹੈ। ਨਿਰਗੁਣ ਦਾ ਮਤਲਬ ਹੈ ਜਿਹਦੇ ਕੋਲ ਕੋਈ ਗੁਣ ਨਹੀਂ। ਜਿਵੇਂ ਬਲਦ ਜ਼ਿਮੀਂਦਾਰ ਨੇ ਹਲ ਜੋਣੇ ਹੋਣ ਤੇ ਜਿਹੜੇ ਬਲਦ ਨੇ ਹਲ ਵਾਹਣੇ ਨੇ, ਜਿਹਦੇ ਮੋਢੇ ਤੇ ਪੰਜਾਲੀ ਰੱਖੀ ਹੋਈ ਹੈ, ਜੇ ਉਹ ਅੱਤ ਦਾ ਨਿਰਬਲ ਹੋਵੇ ਤੇ ਅੱਗੇ ਤੁਰੇ ਹੀ ਨਾ, ਤੇ ਜ਼ਿਮੀਂਦਾਰ ਦੀ ਫਸਲ ਕਿਵੇਂ ਬੀਜੀ ਜਾਏਗੀ? ਬਲ ਹੋਣਾ ਚਾਹੀਦਾ ਨਾ। ਤੇ ਦਾਤਾ ਜੀ ਕਹਿੰਦੇ ਨੇ, ਮੰਨ ਲਓ ਹੁਣ ਮੈਂ ਹੀ ਸਫ਼ਰ ਤੈਅ ਕਰਨਾ, ਮੇਰੇ ਅੰਦਰ ਹੀ ਜਦੋਂ ਬੰਦਾ ਥੱਕ ਜਾਂਦਾ, ਥੱਕ ਕੇ ਬਹਿ ਜਾਂਦਾ ਨਾ। ਹੁਣ ਸਤਿਗੁਰ ਕਹਿੰਦੇ ਨੇ, ਜੇ ਮੇਰੇ ਆਪਣੇ ਅੰਦਰ ਹੀ ਇੰਨੀ ਸ਼ਰਮਤਾ ਨਹੀਂ, ਤਾਂ ਇਹ ਸਤਿਗੁਰ ਜੀ ਕਹਿੰਦੇ ਨੇ, ਜਿਹੜਾ ਵਪਾਰ ਹੈ ਨਾ ਮੇਰੇ ਮਾਲਕ ਜੀ, ਉਹ ਉਦੋਂ ਕੋਈ ਕਰੇਗਾ ਜਦੋਂ ਤੇਰੇ ਨਾਮ ਨਾਲ ਜੁੜ ਕੇ ਇੱਥੇ ਉੱਥੇ ਪ੍ਰਵਾਨ ਹੋ ਜਾਏਗਾ। ਤੇ ਜਿਹੜਾ ਪ੍ਰਵਾਨ ਹੋ ਗਿਆ, ਪਾਤਸ਼ਾਹ ਕਹਿੰਦੇ ਨੇ, ਗੁਰਮੁਖ ਸ਼ਬਦ ਸਿੰਝਾਪਦੇ, ਉਹ ਤੇਰੇ ਸ਼ਬਦ ਨਾਲ ਜੁੜ ਕੇ ਸਿੰਝਾਣੇ ਜਾਂਦੇ ਨੇ, ਪਛਾਣੇ ਜਾਂਦੇ ਨੇ, ਪ੍ਰਵਾਨ ਹੋ ਜਾਂਦੇ ਨੇ। ਤਿਤ ਸਾਚੈ ਦਰਬਾਰ, ਉਹ ਸੱਚੇ ਦਰਬਾਰ ਦੇ ਅੰਦਰ, ਭਾਵ ਪਰਮਾਤਮਾ ਦੀ ਹੁਕਮ ਦੇ ਵਿੱਚ, ਕੋਈ ਹੋਰ ਦਰਬਾਰ ਨਹੀਂ ਹੈ। ਇੱਕ ਬੜਾ ਸਾਡੇ ਧਰਮ ਦੇ ਅੰਦਰ ਕਹਿ ਲਓ ਜਾਂ ਸਾਡੀ ਆਪਣੀ ਸੋਚ ਜਿਹੜੀ ਚੀਜ਼ਾਂ ਨੂੰ, ਸ਼ਬਦਾਂ ਨੂੰ ਘੜਦੀ ਹੈ, ਉਹਦੇ ਵਿੱਚ ਕੀ ਹੁੰਦਾ? ਦਰਬਾਰ। ਰੱਬ ਜੀ ਦਾ ਕੋਈ ਹੋਰ ਦਰਬਾਰ ਹੈ, ਰੱਬ ਜੀ ਦੀ ਕੋਈ ਹੋਰ ਕਚਹਿਰੀ ਹੈ। ਜਿਵੇਂ ਸਤਿਗੁਰ ਨੇ ਆਸਾ ਦੀ ਵਾਰ ਵਿੱਚ ਸ਼ਬਦ ਆਖੇ, ਆਪਾਂ ਹੁਣੇ ਪੜ੍ਹੇ, ਪਾਤਸ਼ਾਹ ਜੀ ਕਹਿੰਦੇ ਨੇ, ਮੇਰੇ ਮਾਲਕ ਜੀ, ਇਹ ਜੱਗ ਸੱਚੇ ਕੀ ਹੈ ਕੋਠੜੀ। ਇਹ ਜਿਹੜਾ ਜਗਤ ਹੈ, ਇਹ ਸੱਚੇ ਰੱਬ ਦਾ ਘਰ ਹੈ। ਕੋਠੀ ਦਾ ਮਤਲਬ ਹੈ ਘਰ ਹੈ, ਤੇ ਇਸ ਕੋਠੜੀ ਦੇ ਅੰਦਰ ਪਰਮਾਤਮਾ ਹੈ। ਹੋਰ ਕੋਈ ਵੱਖਰਾ ਦਰਬਾਰ ਲਾ ਕੇ ਰੱਬ ਨਹੀਂ ਬੈਠਾ ਹੋਇਆ। ਉਹ ਨਿਆਂ ਕਰਦਾ ਹੈ ਹਰ ਇੱਕ ਦੇ ਸਰੀਰ ਦੇ ਅੰਦਰ ਬੈਠਾ ਹੋਇਆ। ਕਿਵੇਂ ਕਰਦਾ ਹੈ? ਆਪਣੇ ਹੁਕਮ ਦੇ ਰਾਹੀਂ। ਉਹਦਾ ਹੁਕਮ, ਉਹਦੀ ਨਿਯਮਾਵਲੀ, ਕੁਦਰਤੀ ਤੌਰ ਤੇ ਜਿਹੜੀ ਉਹਦੀ ਨਿਯਮਾਵਲੀ ਹੈ, ਹਰ ਫੈਸਲਾ ਉਹਦੀ ਨਿਯਮਾਵਲੀ ਦੇ ਆਧਾਰ ਤੇ ਹੁੰਦਾ ਹੈ।
ਔਰ ਨਿਯਮਾਵਲੀ ਜਦੋਂ ਇੱਕ ਵਾਰੀ ਬਣ ਗਈ ਨਾ, ਸੰਸਾਰ ਦੇ ਬਣਾਏ ਹੋਏ ਕਾਨੂੰਨ ਬੰਦੇ ਦੀ ਸੁਰਤ ਦੇ ਮੁਤਾਬਕ, ਮੰਨ ਲਓ ਅੱਜ ਕੋਈ ਹੋਰ ਬੈਠਾ ਹੈ, ਕੱਲ੍ਹ ਦੂਜਾ ਆ ਕੇ ਬੈਠੇਗਾ, ਆਖੇਗਾ ਨਹੀਂ, ਆਹ ਕੰਮ ਇਸ ਢੰਗ ਨਾਲ ਨਹੀਂ, ਇਸ ਢੰਗ ਨਾਲ ਹੋਣਾ ਚਾਹੀਦਾ ਹੈ। ਮੰਨ ਲਓ ਆਪ ਜੇ ਆਪਾਂ ਰੋਡ ਤੇ ਤੁਰਨੇ ਆ ਜਾਂ ਆਪਣੇ ਦੇਸ਼ ਦੇ ਅੰਦਰ ਜਿਹੜੀ ਜਦੋਂ ਆਪਾਂ ਵਾਹੀਕਲ ਚਲਾਉਂਦੇ ਹਾਂ, ਗੱਡੀ ਚਲਾਉਂਦੇ ਹਾਂ, ਉਹਦਾ ਸਟੀਅਰਿੰਗ ਜਿਹੜਾ ਹੈ ਉਹ ਜਦੋਂ ਸਾਡੇ ਇਸ ਮੁਲਕ ਦੇ ਅੰਦਰ ਸੱਜੇ ਪਾਸੇ, ਬਾਹਰ ਖੱਬੇ ਪਾਸੇ ਹੈ, ਤੇ ਜੇ ਕੋਈ ਕੱਲ੍ਹ ਨੂੰ ਆਖੇ ਵੀ ਨਹੀਂ, ਜਿਵੇਂ ਬਾਹਰ ਫੋਰਨ ਚੱਲਦਾ ਹੈ ਉਸੇ ਢੰਗ ਨਾਲ ਹੋਣਾ ਚਾਹੀਦਾ ਹੈ, ਤੇ ਨਿਯਮ ਬਦਲਿਆ ਜਾ ਸਕਦਾ ਹੈ। ਇਹ ਕੋਈ ਵੱਡੀ ਗੱਲ ਥੋੜ੍ਹਾ ਹੈ। ਉਹਨਾਂ ਨੇ ਸੰਸਾਰ ਦੇ ਨਿਯਮ ਦੇ ਅੰਦਰ ਸੋਧ ਕਰ ਦੇਣੀ। ਬੜੇ ਕਾਨੂੰਨ ਬਦਲਦੇ ਨੇ ਸਮੇਂ ਮੁਤਾਬਕ, ਬੜੇ ਨਵੇਂ ਬਣਦੇ ਨੇ, ਬੜੇ ਪੁਰਾਣੇ ਜਿਹੜੇ ਨੇ ਉਹਨਾਂ ਵਿੱਚ ਸੋਧ ਹੁੰਦੀ। ਪਰ ਜਿਹੜਾ ਕਰਤੇ ਦਾ ਨੇਮ ਹੈ, ਨਿਯਮਾਵਲੀ, ਉਹਦੇ ਵਿੱਚ ਸੋਧ ਨਹੀਂ ਹੈ। ਉਹ ਤੇ ਜੋ ਬਣ ਗਿਆ ਉਹ ਬਣ ਗਿਆ, ਉਹਦੇ ਮੁਤਾਬਕ ਹੀ ਸ੍ਰਿਸ਼ਟੀ ਚੱਲਦੀ ਹੈ। ਤੇ ਦਾਤਾ ਜੀ ਇਹ ਗੱਲ ਕਹਿੰਦੇ ਨੇ, ਗੁਰਮੁਖ ਸ਼ਬਦ ਸਿੰਝਾਪਦੇ ਤਿਤ ਸਾਚੈ ਦਰਬਾਰ, ਉਹਦੇ ਸੱਚੇ ਘਰ ਦੇ ਅੰਦਰ। ਤੇ ਪਾਤਸ਼ਾਹ ਕਹਿੰਦੇ ਨੇ ਸੱਚਾ ਸੌਦਾ ਖਰਚ ਸੱਚ। ਫਿਰ ਉਹ ਕੀ ਕਰਦੇ ਨੇ? ਸੱਚੇ ਸੌਦੇ ਦਾ ਵਪਾਰ ਕਰਦੇ ਨੇ। ਜਿਵੇਂ ਤੁਸੀਂ ਬੈਠੇ ਹੋ, ਗੁਰੂ ਦੇ ਸ਼ਬਦ ਨਾਲ ਸੁਰਤ ਨੂੰ ਜੋੜਨਾ, ਇਹ ਮਨ ਦਾ ਵਪਾਰ ਹੈ। ਤਨ ਦਾ ਵਪਾਰ ਤੇ ਸਾਰਾ ਦਿਨ ਕੀਤਾ ਕਰਕੇ ਹੁਣ ਆਪਾਂ ਸਾਰੇ ਮਨ ਦਾ ਵਪਾਰ ਕਰਨਾ ਹੈ। ਤਨ ਦੇ ਵਪਾਰ ਕਰਨ ਦੇ ਲਈ ਕੋਈ ਆਪਣੇ ਆਫਿਸ ਗਿਆ, ਕਿਸੇ ਨੇ ਆਪਣੀ ਦੁਕਾਨ ਤੱਕ, ਕਿਸੇ ਨੇ ਕਿਸੇ ਥਾਂ ਤੇ। ਮਨ ਦਾ ਵਪਾਰ ਕਰਨ ਦੀ ਥਾਂ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜਿੱਥੇ ਜਾਏ ਬਹੀਐ ਭਲਾ ਕਹੀਐ ਝੋਲ ਅੰਮ੍ਰਿਤ ਪੀਜੈ। ਉਹਦੇ ਲਈ ਸਤਿਗੁਰ ਪਾਤਸ਼ਾਹ ਜੀ ਨੇ ਸਾਨੂੰ ਮੈਂ ਬੱਧੀ ਸੱਚ ਧਰਮਸਾਲ ਹੈ। ਅਸੀਂ ਗੁਰੂ ਘਰ ਵਿੱਚ ਆ ਜਾਂਦੇ ਹਾਂ, ਇੱਕ ਸਨਾਤਨ ਮਤ ਨੂੰ ਮੰਨਣ ਵਾਲਾ ਮੰਦਰ ਵਿੱਚ ਚਲਾ ਜਾਂਦਾ ਹੈ, ਇੱਕ ਮੁਸਲਮਾਨ ਵੀਰ ਮਸਜਿਦ ਵਿੱਚ ਚਲਾ ਜਾਂਦਾ ਹੈ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਇੱਕ ਈਸਾਈ ਵੀਰ ਚਰਚ ਵਿੱਚ ਚਲਾ ਜਾਂਦਾ ਹੈ। ਪਰ ਜਿਹੜੇ ਸਤਿਗੁਰ ਕਹਿੰਦੇ ਨੇ ਮੰਨਣ ਦੀ ਗੱਲ ਹੈ, ਇਸ ਸੌਦੇ ਨੂੰ ਵਿਹਾਜਣ ਦੀ ਗੱਲ ਹੈ, ਉਹ ਸੱਚ ਨਾਲ ਜੁੜ ਕੇ ਵਿਹਾਜਿਆ ਜਾਣਾ ਹੈ। ਸੱਚ ਸਾਰਿਆਂ ਦੇ ਲਈ ਬਰਾਬਰ ਹੈ, ਭਾਵੇਂ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਈਸਾਈ ਹੈ, ਭਾਵੇਂ ਪਾਰਸੀ ਹੈ, ਕੋਈ ਵੀ ਹੈ। ਇਹ ਸੱਚਾ ਸੌਦਾ ਪਾਤਸ਼ਾਹ ਕਹਿੰਦੇ ਨੇ ਖਰਚ ਸੱਚ, ਇਸ ਪੂੰਜੀ ਦਾ ਖਰਚ ਬੰਨ੍ਹ ਲੈਣਾ ਆਪਣੇ ਪੱਲੇ, ਇਹ ਜ਼ਰੂਰੀ ਹੈ। ਜੇ ਸੱਚਾ ਸੌਦਾ ਦਾ ਵਪਾਰ ਕਰਾਂਗੇ ਤੇ ਖਰਚ ਸੱਚ ਬੰਨ੍ਹਣਾ। ਜਿਹੜੀ ਪੂੰਜੀ ਬੰਦਾ ਸਮਾਜ ਵਿੱਚ ਕਮਾਉਂਦਾ ਹੈ, ਇੰਡੀਆ ਦੇ ਵਿੱਚ ਹੈ, ਜਦੋਂ ਕਮਾਈ ਕਰੇਗਾ ਇਹਨੂੰ ਇੰਡੀਅਨ ਕਰੰਸੀ ਦੇ ਹਿਸਾਬ ਨਾਲ ਇਹਨੂੰ ਮਾਇਆ ਮਿਲਦੀ ਹੈ। ਜਦੋਂ ਤੁਸੀਂ ਫੋਰਨ ਚਲੇ ਜਾਂਦੇ ਹੋ, ਤੁਹਾਨੂੰ ਉੱਥੋਂ ਦੀ ਕਰੰਸੀ ਦੇ ਮੁਤਾਬਕ, ਤੁਸੀਂ ਉੱਥੇ ਜਾ ਕੇ ਆਖੋ ਵੀ ਨਹੀਂ, ਮੈਨੂੰ ਇੰਡੀਅਨ ਰੁਪੀਸ ਦੇ ਵਿੱਚ ਮੇਰੀ ਸੈਲਰੀ ਦਿਓ, ਤੁਸੀਂ ਉੱਥੇ ਕੰਮ ਕਰਦੇ ਨਹੀਂ, ਤੁਹਾਨੂੰ ਜਿਹੜੀ ਸੈਲਰੀ ਮਿਲਣੀ ਹੈ, ਤੁਹਾਨੂੰ ਜਿਹੜਾ ਬਾਜ਼ਾਰ ਵਿੱਚ ਜਾ ਕੇ ਚੀਜ਼ਾਂ ਖਰੀਦਣੀਆਂ ਤੇ ਵੇਚਣੀਆਂ ਪੈਣੀਆਂ ਨੇ, ਉੱਥੋਂ ਦੀ ਕਰੰਸੀ ਦੇ ਮੁਤਾਬਕ ਹੈ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੇ ਸੱਚ ਦਾ ਸੌਦਾ ਕੀਤਾ, ਉਹਨਾਂ ਨੇ ਆਪਣੇ ਪੱਲੇ ਸੱਚ ਦਾ ਖਰਚ ਵੀ ਬੰਨ੍ਹ ਲਿਆ। ਖਰਚ ਮਤਲਬ ਪੂੰਜੀ। ਫਿਰ ਪਾਤਸ਼ਾਹ ਕਹਿੰਦੇ ਨੇ ਅੰਤਰ ਪਿਰਮ ਪਿਆਰ, ਉਹਨਾਂ ਦੇ ਅੰਦਰ ਫਿਰ ਪਿਆਰ ਪੈਦਾ ਹੋਇਆ, ਉਹਨਾਂ ਦੇ ਅੰਦਰ ਪਰਮਾਤਮਾ ਦੀ ਇਸ ਕਾਦਰ ਦੀ ਕੁਦਰਤ ਦੇ ਵਿੱਚ ਪ੍ਰੇਮ ਨੇ ਪੈਦਾ ਹੋਇਆ। ਜਮ ਕਾਲ ਨੇੜ ਨਾ ਆਵਈ, ਸਭ ਕਹਿੰਦੇ ਨੇ ਉਹਨਾਂ ਦੇ ਨੇੜੇ ਫਿਰ ਜਮਕਾਲ ਨਹੀਂ ਆਇਆ। ਭਾਵ ਆਤਮਿਕ ਮੌਤ ਦਾ ਭੈ ਉਹਨਾਂ ਦੇ ਵਿੱਚੋਂ ਖਤਮ ਹੋ ਜਾਂਦਾ ਹੈ। ਜਮਕਾਲ ਨੇੜ ਨਾ ਆਵਈ, ਉਹ ਆਤਮਿਕ ਮੌਤ ਦਾ ਸਫ਼ਰ ਖਤਮ ਹੋ ਜਾਂਦਾ ਹੈ ਉਹਨਾਂ ਦਾ। ਕਿਉਂ? ਕਿਉਂਕਿ ਉਹਨਾਂ ਨੂੰ ਆਤਮਿਕ ਜੀਵਨ ਗੁਰੂ ਸ਼ਬਦ ਵਿੱਚੋਂ ਮਿਲਿਆ। ਆਪ ਬਖਸ਼ੇ ਕਰਤਾਰ, ਉਹਨਾਂ ਨੂੰ ਬਖਸ਼ਣ ਵਾਲਾ ਕਰਤਾਰ। ਕਿਉਂ? ਕਰਤਾਰ ਕੋਈ ਬਾਹਰੀ ਤੌਰ ਤੇ ਬੈਠਾ ਨਹੀਂ ਹੋਇਆ, ਉਹਨੇ ਸ਼ਬਦ ਰਾਹੀਂ, ਕਿਉਂਕਿ ਸੱਚਾ ਸੌਦਾ ਖਰਚ ਸੱਚ, ਪੱਲੇ ਬੰਨ੍ਹ ਲਈ ਨਾ ਪੂੰਜੀ ਸੱਚ ਦੀ। ਇਹ ਸੱਚ ਦੀ ਪੂੰਜੀ ਕੀ ਹੈ? ਇਹ ਆਪ ਬਖਸ਼ੇ ਕਰਤਾਰ ਹੈ। ਇਹ ਕਰਤਾ ਆਪ ਸਾਨੂੰ ਬਖਸ਼ ਰਿਹਾ ਹੈ ਆਪਣੇ ਸ਼ਬਦ ਦੇ ਰਾਹੀਂ। ਤੇ ਦਾਤਾ ਜੀ ਕਹਿੰਦੇ ਨੇ ਨਾਨਕ ਨਾਮ ਰਤੇ ਸੇ ਧਨਵੰਤ ਹੈਨ। ਹੇ ਨਾਨਕ ਜੀ, ਜਿਹੜੇ ਨਾਮ ਨਾਲ ਜੁੜ ਗਏ ਉਹ ਧਨਵੰਤ ਹੋ ਗਏ। ਧਨਵੰਤ ਦਾ ਮਤਲਬ ਇਹ ਧਨ ਵਾਲੇ। ਪਾਤਸ਼ਾਹ ਕਹਿੰਦੇ ਨੇ ਨਿਰਧਨ ਹੋਰ ਸੰਸਾਰ, ਬਾਕੀ ਸੰਸਾਰ ਦੇ ਅੰਦਰ ਹੋਰ ਜਿੰਨੇ ਵੀ ਨੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਉਹ ਨਿਰਧਨ ਨੇ, ਉਹ ਧਨ ਵਾਲੇ ਨਹੀਂ, ਉਹ ਗਰੀਬ ਨੇ। ਬਾਣੀ ਦਾ ਇੱਕ ਬੜਾ ਪਿਆਰਾ ਬਚਨ ਹੈ, ਬਾਬਾ ਜੀ ਕਹਿੰਦੇ ਨੇ ਸੰਸਾਰ ਦੇ ਅੰਦਰ ਨਿਰਧਨ ਤੇ ਸਰਧਨ, ਭਾਵ ਅਮੀਰ ਤੇ ਗਰੀਬ। ਅਸੀਂ ਕਹਿੰਦੇ ਹਾਂ ਨਾ, ਜਿਸ ਬੰਦੇ ਕੋਲੋਂ ਧਨ ਹੈ ਅਸੀਂ ਕਹਿੰਦੇ ਹਾਂ ਬੜਾ ਅਮੀਰ ਹੈ, ਜਿਸ ਬੰਦੇ ਕੋਲੋਂ ਧਨ ਥੋੜਾ ਹੈ ਅਸੀਂ ਕਹਿੰਦੇ ਹਾਂ ਗਰੀਬ ਹੈ, ਜਿਹਦੇ ਕੋਲੋਂ ਦੋ ਵਕਤ ਦੀ ਰੋਟੀ ਨਾ ਜੁੜਦੀ ਹੋਵੇ ਅਸੀਂ ਕਹਿੰਦੇ ਹਾਂ ਬਹੁਤ ਗਰੀਬ ਹੈ। ਗੁਰਬਾਣੀ ਦਾ ਇੱਕ ਬੜਾ ਪਿਆਰਾ ਬਚਨ ਹੈ, ਬਾਬਾ ਕਬੀਰ ਸਾਹਿਬ ਕਹਿੰਦੇ ਨੇ ਇਸ ਸੰਸਾਰ ਦੇ ਅੰਦਰ ਨਿਰਧਨ ਤੇ ਸਰਧਨ ਇੰਜ ਹੈ ਜਿਵੇਂ ਦੋ ਭਰਾ ਹੋਣ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਬਾਬਾ ਜੀ ਕਹਿੰਦੇ ਨੇ ਕਹੋ ਕਬੀਰ ਨਿਰਧਨ ਹੈ ਸੋਈ। ਬਾਬਾ ਜੀ ਕਹਿੰਦੇ ਨੇ ਕੌਣ ਹੈ ਗਰੀਬ? ਜਾਂ ਕੈ ਹਿਰਦੈ ਰਾਮ ਨਾ ਹੋਈ। ਜਿਹਦੇ ਕੋਲੋਂ ਇਹ ਖਜ਼ਾਨਾ ਨਹੀਂ। ਅਸਲ ਵਿੱਚ ਇਸ ਖਜ਼ਾਨੇ ਦੇ ਹੋਣ ਦਾ ਸਾਡੇ ਸਰਧਨ ਹੋਣ ਦੇ ਨਾਲ, ਭਾਵ ਅਮੀਰ ਹੋਣ ਦੇ ਨਾਲ ਕੀ ਤਾਲੁਕਾਤ ਹੈ, ਇਹਨੂੰ ਬਾਣੀ ਦੇ ਅਮੀਰ ਫਲਸਫੇ ਵਿੱਚੋਂ ਸਮਝਣ ਦੀ ਜ਼ਰੂਰਤ ਹੈ। ਜਦੋਂ ਤੁਸੀਂ ਸਿੱਖ ਹਿਸਟਰੀ ਪੜ੍ਹਦੇ ਹੋ ਨਾ, ਉਹਦੇ ਵਿੱਚੋਂ ਤੁਹਾਨੂੰ ਐਸੇ ਐਸੇ ਕਰੈਕਟਰ ਮਿਲਣਗੇ, ਪਾਤਰ ਮਿਲਣਗੇ। ਜਿਵੇਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਜੀਵਨ ਦੀ ਘਟਨਾ ਅਸੀਂ ਸਾਰੇ ਪੜ੍ਹਦੇ ਹਾਂ ਵੀ ਜਦੋਂ ਭਾਈ ਸਿੰਘੇ ਨੇ ਇਹ ਗੱਲ ਆਖੀ ਸੀ, ਜਿਹਦੇ ਭਾਈ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਭਾਈ ਲਹਿਣੇ ਦੀ ਦੁਕਾਨ ਤੇ ਜਾ ਕੇ ਵੀ ਮੈਨੂੰ ਆਹ ਦੋ ਪੈਸਿਆਂ ਦਾ ਸੌਦਾ ਤੋਲ ਦਿਓ।
ਤੇ ਸਤਿਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਮਨ 'ਚ ਦਇਆ ਆ ਗਈ। ਦਇਆ ਆਈ, ਉਹਨਾਂ ਨੇ ਕੀ ਕੀਤਾ ਵੀ ਰੋਜ਼ ਆਉਣ ਵਾਲਾ ਬੰਦਾ ਹੈ, 2 ਦਿਨ ਤੋਂ ਘਰ ਭੋਜਨ ਨਹੀਂ ਬਣਿਆ, ਉਹਨੇ ਵੱਧ ਤੋਲ ਦਿੱਤਾ। ਉਹਨੇ ਜਦੋਂ ਵੱਧ ਤੋਲਿਆ ਤੇ ਰੋਜ਼ ਦਾ ਬੰਦਾ ਜਿਹੜਾ ਲੈਣ ਵਾਲਾ ਵੀ ਪਤਾ 2 ਰੁਪਏ ਦੇ ਇੰਨਾ ਕੁ ਸਮਾਨ ਆਣਾ ਹੈ, ਉਹਨੇ ਜਿੰਨਾ ਕੁ ਸਮਾਨ ਆਣਾ ਸੀ, ਉਹਨੇ ਆਖਿਆ, ਤੂੰ ਅੱਜ ਵੱਧ ਕਿਉਂ ਤੋਲਿਆ? ਉਹ ਕਹਿੰਦਾ, ਕੋਈ ਗੱਲ ਨਹੀਂ, ਅੱਜ ਤੂੰ 2 ਦਿਨ ਬਾਅਦ ਆਇਆ, ਤੂੰ ਖੁਦ ਕਹਿ ਰਿਹਾ ਵੀ ਤੇਰੇ ਘਰ ਵਿੱਚ 2 ਦਿਨ ਤੋਂ ਚੁੱਲ੍ਹਾ ਨਹੀਂ ਬਲਿਆ, ਅੱਜ ਮੇਰੇ ਵੱਲੋਂ ਲੈ ਜਾ, ਕੋਈ ਗੱਲ ਨਹੀਂ। ਉਹ ਕਹਿੰਦਾ, ਨਹੀਂ, ਮੈਂ ਤੇਰੇ ਵੱਲੋਂ ਕਿਉਂ ਲੈ ਕੇ ਜਾਵਾਂ? ਉਹ ਕਹਿੰਦਾ, ਜੇ ਤੂੰ ਮੇਰੇ ਤੇ ਭਰੋਸਾ ਕਰਨਾ ਹੈ, ਕੋਈ ਗੱਲ ਨਹੀਂ, ਜਦੋਂ ਤੇਰੇ ਕੋਲ ਹੋਏਗਾ ਤੂੰ ਵਾਪਸ ਦੇ ਦੀਂ। ਕਹਿੰਦਾ, ਨਾ, ਮੇਰੇ ਗੁਰੂ ਦਾ ਹੁਕਮ ਹੈ, ਜੋ ਹੈ ਉਹਦੇ ਵਿੱਚ ਗੁਜ਼ਾਰਾ ਕਰਨਾ ਹੈ। ਹੁਣ ਆਹ ਜਿਹੜੀ ਚੀਜ਼ ਹੈ, ਇਹ ਤੁਹਾਨੂੰ ਇਹ ਬਣਾਉਂਦੀ ਹੈ ਸਰਧਨ, ਇਹ ਬਣਾਉਂਦੀ ਹੈ ਅਮੀਰ। ਇਹ ਫਿਲਾਸਫੀ, ਇਹ ਸੋਚ, ਇਹ ਵਿਚਾਰ ਦੁਨੀਆ ਦੇ ਬਾਜ਼ਾਰ ਵਿੱਚੋਂ ਨਹੀਂ ਮਿਲਦੀ, ਦੁਨੀਆ ਦੇ ਬਾਜ਼ਾਰ ਵਿੱਚੋਂ ਨਹੀਂ ਮਿਲਣੀ। ਅਸੀਂ ਜਦੋਂ ਸੰਸਾਰ ਦੀ ਪੜ੍ਹਾਈ ਪੜ੍ਹਦੇ ਹਾਂ, ਉਹ ਪੜ੍ਹਾਈ ਨੂੰ ਪੜ੍ਹਦਿਆਂ ਸਾਨੂੰ ਇਹ ਸਮਝ ਪ੍ਰਾਪਤ ਨਹੀਂ ਹੋਣੀ। ਉੱਥੇ ਤੇ ਬੰਦੇ ਦੇ ਮਨ ਵਿੱਚ ਈਰਖਾ ਪੈਦਾ ਹੁੰਦੀ ਹੈ। ਜੇ ਚਾਰ ਪੈਸੇ ਨੇ ਤੇ ਬੰਦਾ ਦੂਜੇ ਨਾਲੋਂ ਈਰਖਾ ਕਰਨੀ ਸ਼ੁਰੂ ਕਰ ਦਿੰਦਾ ਹੈ, ਤੇ ਜੇ ਚਾਰ ਪੈਸੇ ਨਹੀਂ ਤੇ ਆਪਣੇ ਆਪ ਵਿੱਚ ਬੰਦੇ ਨੂੰ ਜੈਲਸੀ ਹੁੰਦੀ ਹੈ ਵੀ ਨਹੀਂ, ਮੈਂ ਕਿੱਥੇ ਖੜ੍ਹਾ ਹੋਇਆ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਨਹੀਂ, ਅਸਲ ਵਿੱਚ ਗਰੀਬ ਉਹ ਹੈ ਜਿਹਦੇ ਕੋਲੋਂ ਨਾਮ ਨਹੀਂ ਹੈ, ਤੇ ਜਿਹਦੇ ਕੋਲੋਂ ਨਾਮ ਹੈ, ਸਤਿਗੁਰ ਕਹਿੰਦੇ ਨੇ ਉਹ ਸਰਧਨ ਹੈ, ਉਹ ਅਮੀਰ ਹੈ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ, ਨਾਨਕ ਨਾਮ ਰਤੇ ਸੇ ਧਨਵੰਤ ਹੈਨ। ਜਿਹੜੇ ਨਾਮ ਨਾਲ ਜੁੜੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਉਹ ਧਨਵੰਤ ਨੇ, ਉਹ ਧਨਵਾਨ ਨੇ, ਉਹ ਮਾਇਆ ਵਾਲੇ ਨੇ। ਤੇ ਪਾਤਸ਼ਾਹ ਕਹਿੰਦੇ ਨੇ, ਨਿਰਧਨ ਹੋਰ ਸੰਸਾਰ। ਬਾਕੀ ਜਿੰਨਾ ਸੰਸਾਰ ਹੈ, ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਨਿਰਧਨ ਹੈ, ਗਰੀਬ ਹੈ। ਉਹਨਾਂ ਦੇ ਕੋਲੋਂ ਸੰਸਾਰ ਦਾ ਧਨ ਤੇ ਹੋ ਸਕਦਾ ਹੈ, ਪਰ ਉਹਨਾਂ ਦੇ ਕੋਲੋਂ ਆਤਮਿਕ ਜੀਵਨ ਜੀਣ ਵਾਲਾ ਧਨ ਨਹੀਂ ਹੈ। ਇਸੇ ਕਰਕੇ ਪਾਤਸ਼ਾਹ ਜੀ ਨੇ ਆਖਿਆ ਬਾਣੀ ਵਿੱਚ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ।